ਨੂੰ 1:55 ਮਿੰਟ ਤੇ ਕਰਨਤਨ ਰੋਡ ਦੇ ਵਿੱਚ ਥਾਣਾ ਬੀ ਡਿਵੀਜ਼ਨ ਦੇ ਅੰਡਰ ਆਈਸੀਸੀਆਈ ਬੈਂਕ ਦੇ ਵਿੱਚ ਜਿਹੜੀ ਹੈ ਉਹ ਇੱਕ ਬੜੀ ਸੈਂਸੇਸ਼ਨ ਰੋਬਰੀ ਹੋਈ ਸੀ ਜਿੱਥੇ ਤਿੰਨ ਨੌਜਵਾਨ ਉੱਥੇ ਬੜੇ ਔਰ ਪਿਸਟਲ ਪੁਆਇੰਟ ਤੇ ਉਹਨਾਂ ਨੇ ਉੱਥੋਂ ਕੈਸ਼ ਜਿਹੜਾ ਰੋਬ ਕੀਤਾ ਇਮੀਡੀਏਟਲੀ ਸਾਨੂੰ ਇਨਫੋਰਮੇਸ਼ਨ ਮਿਲੀ ਕਿਉਂਕਿ ਬੈਂਕ ਵਾਲਿਆਂ ਨੇ ਪਹਿਲਾਂ ਇਨਫੋਰਮੇਸ਼ਨ ਪੁਲਿਸ ਦੇ ਦੇਣ ਦੀ بجائے ਕਿਉਂਕਿ ਉਹਨਾਂ ਦੇ ਮੈਨੇਜਰ ਸਾਹਿਬ ਉੱਥੇ ਨਹੀਂ ਸੀਗੇ ਉਹਨਾਂ ਨੇ ਆਪਸ ਵਿੱਚ ਗੱਲ ਕਰਕੇ ਜਦੋਂ ਸਾਨੂੰ ਕਾਲ ਕੀਤੀ ਉਦੋਂ ਹੀ ਸਾਰੇ ਐਕਸ਼ਨ 'ਚ ਆਏ ਸਾਰੇ ਨੇ ਔਰ ਸਾਰੇ ਸੀਨੀਅਰ ਆਫਸਰ ਅਸੀਂ ਮੌਕੇ ਤੇ ਪਹੁੰਚੇ ਔਰ ਕਲੂਜ਼ ਇਕੱਠੇ ਕੀਤੇ ਉਥੋਂ ਉਹਦੇ 'ਚ ਬੇਸਿਕਲ ਇਹ ਆਈ ਕਿ ਤਿੰਨ ਨੌਜਵਾਨ ਨੇ ਔਰ ਜੇ ਵੀ ਪੈਦਲ ਹੋ ਜਿਹੜੇ ਉਥੋਂ ਬੈਂਕ ਰੋਬਰੀ ਕਰਕੇ ਉਸ ਫਾਲੋਅ ਅਪ ਦੇ ਵਿੱਚ ਕੇਸ ਨੂੰ ਬੜੇ ਫਾਸ ਤਰੀਕੇ ਨਾਲ ਪਹਿਲਾ ਆਇਡੈਂਟੀਫਾਈ ਕੀਤੇ ਅਸੀਂ ਮੁਲਜ਼ਮ ਔਰ 24 ਘੰਟੇ ਦੇ ਵਿੱਚ ਵਿੱਚ ਸਾਰੇ ਗ੍ਰਿਫਤਾਰੀਆਂ ਹੋਈਆਂ ਇਹ ਔਰ ਕੈਸ਼ ਵੀ ਰਿਕਵਰ ਹੋਇਆ ਕਾਫੀ ਹੱਦ ਤੱਕ ਹੋ ਗਿਆ ਸੋ ਬੇਸਿਕਲੀ ਜਿਹੜੇ ਤਿੰਨ ਮੁਲਜ਼ਮ ਨੇ ਹੈਗਾ ਇੱਕ ਸੂਰਜ ਸੁਲਤਾਨਵਿੰਡ ਰੋਡ ਦਾ ਤਕਰੀਬਨ 22 ਸਾਲ ਦਾ ਇੰਦਰਜੀਤ ﺍﻟियास ਸਾਜਨ ਇਹ ਹੈਗਾ ਪਾਈਮਨ ਸਿੰਘ ਰੋਡ ਸੁਲਤਾਨਵਿੰਡ 19 ਸਾਲ ਪ੍ਰਿੰਸ ਐਲੀਅਸ ਸ਼ੇਰਾ ਇਹ ਗੋਵਿੰਦਨਗਰ ਸੁਲਤਾਨਵਿੰਨ ਰੋਡ ਦਾ ਹੈਗਾ ਇਹਨਾਂ ਦੀ ਉਮਰ ਹੈਗੀ ਜੀ 32 ਸਾਲ ਪ੍ਰਿੰਸ ਦੀ ਤੇ ਉਹਨ ਦੱਸ ਰਹੇ ਆ ਜੀ ਹੁਣੀ ਸੂਰਜ ਐਲੀਅਸ ਪੁੱਤਰ ਨਰਿੰਦਰ ਸਿੰਘ ਉਰਫ ਬਿੱਟੂ ਭਾਈ ਮਨ ਸਿੰਘ ਰੋਡ ਸੁਲਤਾਨਵਿੰਨ ਇੰਦਰਜੀਤ ਉਰਫ ਸਾਜਨ ਪੁੱਤਰ ਤੇਜਿੰਦਰਪਾਲ ਸਿੰਘ ਗਲੀ ਨੰਬਰ 96 ਭਾਈ ਮਨ ਸਿੰਘ ਰੋਡ ਸੁਲਤਾਨਵਿੰਨ ਅੰਮ੍ਰਿਤਸਰ ਪ੍ਰਿੰਸ ਆਫ ਉਰਫ ਸ਼ੇਰਾ ਪੁੱਤਰ surjit singh ਮਕਾਨ ਨੰਬਰ 10 ਗਲੀ ਨੰਬਰ 4 ਗੋਵਿੰਦ ਨਗਰ ਸੁਲਤਾਨਵਿੰਨ ਰੋਡ ਅੰਮ੍ਰਿਤਸਰ ਉਮਰ 32 ਸਾਲ ਸੋ ਬੇਸਿਕਲੀ ਜੋ ਮਡਲੀ ਪੁੱਛ ਗਿਜ ਤੋਂ ਪਤਾ ਲੱਗਿਆ ਕਿ ਇਹ ਤਿੰਨ ਬੰਦਿਆਂ ਨੇ ਸਲਾਹ ਕੀਤੀ ਔਰ ਤਿੰਨ ਚਾਰ ਦਿਨ ਤੋਂ ਇਹ ਇਸ ਟਾਕ ਦੇ ਵਿੱਚ ਹੀ ਪ੍ਰਿੰਸ ਨੇ ਜਿਹੜਾ ਇਹ ਵੈਪਨ ਅਰੇਂਜ ਕੀਤਾ ਤੇ ਇਹਨਾਂ ਨੇ ਇਹੀ ਪਲਾਨਿੰਗ ਬਣਾਈ ਸੀ ਕਿ ਆਪਾਂ ਪੈਸੇ ਲੈ ਕੇ ਤੇ ਕੁਝ ਚੀਜ਼ਾਂ ਖਰੀਦਣੀਆਂ ਜਿਵੇਂ ਕਾਰ ਖਰੀਦਣੀ ਸੀ ਰੰਗ ਉਹ ਹੋਰ ਚੀਜ਼ਾਂ ਕਰਨੀਆਂ ਸੀਗੇ ਇਹਨਾਂ ਨੂੰ ਸਾਰਾ ਪਲਾਨਡ ਵੇ ਨਾਲ ਇਹਨੂੰ ਐਗਜ਼ੀਕਿਊਟ ਕੀਤਾ ਔਰ ਉਸ ਟਾਈਮ ਦੇਖਿਆ ਕਿ ਉਦੋਂ ਬੈਂਕ ਦੇ ਵਿੱਚ ਬਹੁਤੀ ਆਵਾਜ਼ਾਈ ਵੀ ਨਹੀਂ ਸੀਗੀ ਤੇ ਟਾਈਮ ਪੌਣੇ 2 ਦਾ 2 ਵਜਣ ਵਾਲਾ ਟਾਈਮ ਥੋੜਾ ਜਿਹਾ ਘਟ ਜਾਂਦਾ ਕਸਟਮਰ ਵੀ ਉਸ ਤੋਂ ਬਾਅਦ ਇਹਨਾਂ ਨੇ ਉਹ ਕੈਸ਼ ਲੁੱਟ ਕੇ ਤੇ ਆਪਸ ਡਿਸਟ੍ਰਿਬਿਊਟ ਵੀ ਕੁਝ ਕੀਤਾ ਤੇ ਕੁਝ ਇਹਨਾਂ ਨੇ ਕੋਈ ਪੇਮੈਂਟਸ ਵੀ ਕੀਤੀਆਂ ਔਰ ਪੁਲਿਸ ਮਗਰ ਚੜੀ ਰਹੀ ਉਹ ਸਾਰੇ ਇਹ ਤਿੰਨੋ ਜਿਹੜੇ ਗ੍ਰਿਫਤਾਰ ਹੋ ਚੁੱਕੇ ਟੋਟਲ ਕੈਸ਼ ਜੋ ਬੈਂਕ ਵਾਲਿਆਂ ਨੇ ਲਿਖਾਇਆ ਸੀ ਉਹ 12 ਲੱਖ 78122 ਰੁਪਏ ਲਿਖਾਇਆ ਸੀਗਾ ਉਹ ਚੋਂ 7 ਲੱਖ 70000 ਰੁਪਿਆ ਇੱਕ ਪਿਸਟਲ ਪੰਜ ਰੌਣ ਔਰ ਇੱਕ ਇੱਕ ਇਹਨਾਂ ਕੋਲ ਨਾਲ ਹੋਰ ਵੀ ਇੱਕ ਡਮੀ ਪਿਸਟਲ ਵੀ ਲੈ ਕੇ ਕੋ ਮਰੇ ਸੀਗੇ ਉਹ ਉਹ ਵੀ ਬਰਾਮਦ ਹੋ ਕੀਤਾ ਗਿਆ ਤੇ ਇਹਦੇ ਖਿਲਾਫ ਜਿਹੜੇ ਪੁਰਾਣੀ ਜੀ ਇਹਨਾਂ ਦੀ ਆਪਾਂ ਦੇਖੀਏ ਜਿਹੜਾ ਸੂਰਜ ਇਦੇ ਖਿਲਾਫ ਪਹਿਲਾਂ ਜਿਹੜੇ ਸਨੇਚਿੰਗ ਦੇ ਤੇ ਚੋਰੀ ਦੇ 7 ਮੁਕਦਮੇ ਦਰਜ ਐ ਔਰ ਇੰਦਰਜੀਤ ਉਰਫ ਸਾਜਨ ਦੇ ਖਿਲਾਫ 3 ਮੁਕਦਮੇ ਦਰਜ ਐ ਬੀ ਡਿਵੀਜ਼ਨ ਪੁਲਿਸ ਦੇ ਵਿੱਚ ਸਾਰੇ ਜਿਹੜੇ ਸਾਰੀ ਜਿਹੜੀ ਉਸ ਦਿਨ ਮੈਂ ਸਿਉਰਸ ਲਗਾ ਸ਼ਾਗਾ ਕਰਦਾ ਕਿ ਸਾਰੀ ਟੀਮ ਹਾਲਾਂਕਿ ਐਸ ਐਚ ਓ ਸਾਹਿਬ ਵਿਚਾਰੇ ਕੋ ਮਜਬੂਰੀ ਕਰਕੇ ਬਾਹਰ ਸੀਗੇ ਇਹਨਾਂ ਦੀ ਟੀਮ ਨੇ ਹਰਪ੍ਰੀਤ ਮੰਡੇਰ ਸਾਹਿਬ ਦੀ ਰੈਨਮਾਈ ਦੇ ਵਿੱਚ ਏ ਡੀ ਸੀ ਪੀ ਅਪਣੇ ਨਵਜੋਤ ਜੀ ਗੁਰਿੰਦਰਪੀਰ ਜੀ ਸਾਡੇ ਸੀਆਈ ਇਨਸਪੈਕਟਰ ਮੋਲਕ ਔਰ ਆਕੈਸ ਰਵੀਰ ਉਹਨਾਂ ਨੇ ਆਪਣੀ ਡਿਊਟੀ ਜੁਆਇਨ ਕੀਤੀ ਤੇ ਸਾਰਾ ਇਹ ਉਹਦੇ ਚ ਇਨਵੋਲ ਹੋ ਕੇ ਇਹਨੂੰ ਫਾਈਨਲਾਈਜ਼ ਕੀਤਾ ਜਿਹੜੀ ਟੀਮ ਦਾ ਕੰਮ ਹੈ ਉਹਦੇ ਸਾਡੇ ਜਿਹੜੇ ਕਾਂਸਟੇਬਲ ਤੋਂ ਲੈ ਕੇ ਕੁਝ ਏਐਸਆਈ ਤੱਕ ਵੀ ਹੈਗੇ ਉਹਨਾਂ ਨੂੰ ਅਸੀਂ ਸਪੈਸ਼ਲ ਸਨਮਾਨਿਤ ਮਾ ਕਰਨਾ ਹੈ ਕਿਉਂਕਿ ਉਹਨਾਂ ਨੇ ਬਹੁਤ ਜਲਦੀ ਤਰੀਕੇ ਨਾਲ ਬੜੇ ਪ੍ਰੋਫੈਸ਼ਨਲ ਤਰੀਕੇ ਨਾਲ ਵਾਰਦਾਤ ਤੋਂ ਬਾਅਦ ਬਿਨਾ ਘਬਰਾਏ ਆਪਣੀ ਇਨਵੈਸਟੀਗੇਸ਼ਨ ਜੁਟੇ ਔਰ ਇਨਫੋਰਮੇਸ਼ਨ ਜਨਰੇਟ ਕੀਤੀ ਬੜੇ ਪ੍ਰੋਫੈਸ਼ਨਲ ਤਰੀਕੇ ਨਾਲ ਔਰ ਇਹ ਕਾਮਯਾਬੀ ਸਾਨੂੰ ਬੜੇ ਸ਼ਾਰਟ ਸਪੈਂਟ ਮਿਲੀ ਰੈਡੈਂਟੀਫਿਕੇਸ਼ਨ ਸੇਮ ਡੇ ਕੀਤੀ ਤੇ ਔਰ ਉਸ ਵਿੱਚ ਜਦੋਂ ਮੁਲਜ਼ਮ ਇਹੋ ਜੀ ਵਾਰਦਾਤ ਕਰਦਾ ਤੁਹਾਨੂੰ ਪਤਾ ਆਪਣੇ ਛੁਪਣ ਦਾ ਪਹਿਲਾਂ ਸੋਚ ਕੇ ਨਿਕਲਦਾ ਸੋ ਸਾਨੂੰ ਥੋੜਾ ਟਾਈਮ ਲੱਗਿਆ ਸੋ ਤੇ ਜਿਹੜੀ ਐਕਟਿਵਾ ਹੈ ਜੀ ਹੈ ਜਿੱਤੇ ਵਾਰਦਾਤ ਕੀਤੀ ਉਹ ਵੀ ਬਰਾਮਦ ਕਰ ਲਈ ਗਈ ਹੈ ਕੈਸ਼ ਥੋੜਾ ਜਿਹਾ ਬਚਿਆ ਹੋਇਆ ਉਹ ਸਾਡੀਆਂ ਪਾਰਟੀਆਂ ਔਨ ਦੀ ਜੌਬ ਨੇ ਉਹ ਸਾਰਾ ਕੰਪਲੀਟ ਹੋ ਜਾਏਗਾ ਉਸ ਨੇ ਨੇ ਖਰਚ ਲਿਆ ਸੀਗਾ ਔਰ ਮੇਨ ਗੱਲ ਇਹ ਹੈ ਕਿ ਆਪਣੇ ਆਪਣੇ ਘਰਾਂ 'ਚ ਜਾ ਕੇ ਕਪੜੇ ਵੀ ਬਦਲੇ ਇਹਨਾਂ ਨੇ ਉਹ ਘਰਦਿਆਂ ਦੀ ਜਿਹੜੀ ਰੋਲ ਹੈ ਉਹ ਵੀ ਅਸੀਂ ਨਾਲ ਇਨਵੈਸਟੀਗੇਟ ਕਰਾਂਗੇ ਕਿ ਉਹਨਾਂ ਨੂੰ ਕਿੰਨਾ ਨੌਲੇਜ ਸੀ ਮਦਰ ਹੋਵੇ ਜਾਂ ਕੁਝ ਹੋਵੇ ਸਿਸਟਰ ਹੋਵੇ ਬ੍ਰਦਰ ਹੋਵੇ ਜਦੋਂ ਬੰਦਾ ਇਹੋ ਜੀ ਚੀਜ਼ ਲੈ ਕੇ ਘਰ ਜਾ ਰਿਹਾ ਤੇ ਉੱਥੋਂ ਇਹਦਾ ਮਤਲਬ ਉਹਨਾਂ ਦਾ ਉਹ ਐਂਗਲ ਵੀ ਸਾਰਾ ਇਨਵੈਸਟੀਗੇਸ਼ਨ ਸਾਡੀ ਜਿਹੜੀ ਹੈ ਉਹਦੇ 'ਚ ਦੇਖਿਆ ਜਾਏ 12 78 ਦੀ ਬੜਾ 1278000 ਦੀ 770 ਹੋ ਗਿਆ 5 ਦੇ ਕਰੀਬ ਦਾ ਡਿਫਰੈਂਸ ਹੋ ਜਾਏਗਾ ਹੁਣ ਇਹ ਤਾਂ ਜੂ ਆਵੇ ਸਹੀ ਇਹ ਬੰਦੇ ਇੱਕ ਤਾਂ ਪੁਰਾਣੇ ਕ੍ਰਿਮੀਨਲ ਨੇ ਔਰ ਪੈਸੇ ਦਾ ਲਾਲਚ ਬੇਸਿਕਲੀ ਤਾਂ ਇਹਨਾਂ ਨੂੰ ਇਹ ਲੱਗਿਆ ਕਿ ਆਪਾਂ ਚਾਰ ਪੈਸੇ ਕਮਾਈਏ ਗੱਡੀ ਵੀ ਲਵਾਵਾਂਗੇ ਹੋਰ ਕਰਾਂਗੇ ਆਪਣਾ ਐਸ਼ਿਸ਼ਰਤ ਤੇ ਸਾਰਾ ਜਿਹੜਾ ਲਾਈਫਸਟਾਈਲ ਕਿਉਂਕਿ ਜਿਹੜਾ ਆਪਣੇ ਬੀ ਡਿਵੀਜ਼ਨ ਪੁਲਿਸ ਨੇ ਪਹਿਲਾਂ ਵੀ ਇੰਦਰਜੀਤ ਸਾਹਿਬ ਜਨ ਨੂੰ 109 ਦੇ ਵਿੱਚ ਗ੍ਰਿਫਤਾਰ ਕੀਤਾ ਸੀ ਕੁਝ ਦਿਨ ਪਹਿਲਾਂ ਔਰ ਇਹ ਮੇਰੇ ਖਿਆਲ ਮਾਰਚ 24 25 ਦੇ ਕਰੀਬ ਇਹ ਜਮਾਨਤ ਤੇ ਆਇਆ ਜੇਲ੍ਹ ਚੋਂ ਸੋ ਆਈ ਐਪਰੀਸ਼ੀਏਟ ਕਿ ਪੁਲਿਸ ਜਿਹੜੀ ਹੈ ਪੁਰਾਣੇ ਮੁਲਜ਼ਮਾ ਨੂੰ ਜੋ ਆਪਾਂ ਦੇਖ ਰਹੇ ਹਾਂ ਕਿ ਜਿਹੜੇ ਹੈਪਚੁਅਲ ਅਫੈਂਡਰ ਨੇ ਉਹਨਾਂ ਨੂੰ ਪਰਸਿਊ ਕਰ ਰਹੀ ਹੈ ਪ੍ਰਿੰਸ ਜਿਆਦਾ ਅੱਗੇ ਆਇਆ ਸੀ ਜੀ ਪਰ ਸਭ ਤੋਂ ਪਹਿਲਾਂ ਬੈਂਕ ਦੇ ਵਿੱਚ ਸਜਨ ਐਂਟਰ ਹੋਇਆ ਉਹਨੇ ਜਾ ਕੇ ਮੈਡਮ ਨੂੰ ਪੁੱਛਿਆ ਕੈਸ਼ ਬਾਰੇ ਫਿਰ ਦੂਜੇ ਨੂੰ ਇਸ਼ਾਰਾ ਕਰਕੇ ਉੱਥੇ ਬੰਦੇ ਅੰਦਰ ਆਏ ਮਾ ਬਾਹਰੀਆਂ ਅੰਦਰ ਦੇ ਦੇਖੋ ਜੀ ਇਹ ਲੋਦੋਂ ਕਹਿ ਰਹੇ ਸੀਗੇ ਆਪਾਂ ਪਰ ਬੰਦੇ ਤਿੰਨੀ ਐ ਬੇਸਿਕਲੀ ਉਹ ਕਈ ਵਾਰ ਬੰਦੇ ਨੂੰ ਲੱਗਦਾ ਕੋਈ ਬਾਹਰ ਖੜਾ ਬੰਦਾ ਪੁਲਿਸ ਨੂੰ ਫਫੜਾ ਦਫਰੀ ਦੇ ਵਿੱਚ ਉਹ ਪਤਾ ਨਹੀਂ ਕਿੰਨੇ ਕਿਹਾ ਆਪਣੇ ਕੋਲ ਤਿੰਨੀ ਬੰਦੇ ਬੈਂਕ ਵਾਲਿਆਂ ਨੇ ਵੀ ਕਿਹਾ ਭਾਈ ਦੇ ਵੀ ਤਿੰਨੀ ਰਹੇ ਐ ਔਰ ਜਿਹੜੀ ਐਕਟਿਵਾ ਦੇ ਉੱਤੇ ਜਾਂਦੇ ਹੋਏ ਵੀ ਦੇਖੇ ਗਏ ਹਨ ਸੀਸੀਟੀਵੀ ਦੇਖੋ ਉਹਦੇ ਵਿੱਚ ਮੈਂ ਜਿਹੜੀ ਅਗਲੀ ਪੁਆਇੰਟ ਤੇ ਇੱਥੇ ਆ ਰਿਹਾ ਸੀ ਬੈਂਕ ਮੈਨੇਜਰ ਸਾਹਿਬ ਨਾਲ ਮੈਂ ਵੀ ਗੱਲ ਕੀਤੀ ਸੀ ਉਹ ਕਹਿੰਦੇ ਮੈਂ ਉਸ ਗੱਲ ਤੇ ਵੀ ਪੁਲਿਸ ਨੂੰ ਐਪਰੀਸ਼ੀਏਟ ਕਰਦਾ ਕਿ ਐਸਐਚਓ ਸਾਹਿਬ ਤੇ ਜਿਹੜਾ ਇਹਨਾਂ ਦਾ ਉਸ ਏਰੀਆ ਦਾ ਬੀਟ ਦਾ ਜ਼ੈਲ ਦਾ ਐਸਐਸਏ ਹੀ ਹੈ ਉਹ ਉਹਨਾਂ ਨੂੰ ਬਾਰ-ਬਾਰ ਟੋਕਦਾ ਸੀ ਜਾ ਕੇ ਕਿ ਤੁਸੀਂ ਬੈਂਕ ਪੰਜ ਛੇ ਮਹੀਨੇ ਤੋਂ ਖੋਲਿਆ ਸੀਗਾ ਨਵਾਂ ਬ੍ਰਾਂਚ ਹੈ ਤੁਸੀਂ ਆਪਣਾ ਗਾਰਡ ਜੂੜ ਲੈ ਕੇ ਆਓ ਇਸ ਤੋਂ ਇਲਾਵਾ ਹੁਣ ਮੈਂ ਲੀਡ ਬੈਂਕ ਵਾਲਿਆਂ ਨੂੰ ਬੁਲਾ ਕੇ ਇਹਨਾਂ ਦੀ ਮੀਟਿੰਗ ਕਰਾਂਗੇ ਇੱਕ ਦੋ ਦਿਨ ਚ ਕੱਲ ਪਰਸੋ ਜੀ ਸਾਰੇ ਆਪਣੇ ਕਮਿਸ਼ਨੇਟ ਵਾਸਤੇ ਵੀ ਵਿਲ ਮੇਕ ਸ਼ੋਰ ਕਿ ਉਹਨਾਂ ਨੂੰ ਅਸੀਂ ਪਰਸੂ ਕਰੀਏ ਕਿ ਸਿਕਿਉਰਿਟੀ ਦਾ ਹੈਡ ਤਾਂ ਰੱਖਣ ਹੀ ਰੱਖਣ ਇਸ ਤੋਂ ਇਲਾਵਾ ਜਿਹੜਾ ਸੀਸੀਟੀਵੀ ਦਾ ਡੀਵੀਆਰ ਹੈ ਉਹ ਵੀ ਇਹੋ ਜੀ ਜਗ੍ਹਾ ਹੋਵੇ ਕਿਤੇ ਕੋਈ ਪ੍ਰੋਫੈਸ਼ਨਲ ਹੋਰ ਬੰਦੇ ਆਉਂਦੇ ਉਹ ਡੀਵੀਆਰ ਨੂੰ ਪਹਿਲਾਂ ਪੈਂਦੇ ਆ ਨੰਬਰ 3 ਕਿ ਜਿੱਥੇ ਕੈਸ਼ ਹੈਗਾ ਉੱਥੇ ਅਲਾਰਮ ਦਾ ਸਿਸਟਮ ਹੋਵੇ ਸੌਫਟ ਟੱਚ ਵਾਲਾ ਵੱਤੋ ਵੱਤ ਉਹਦੀ ਗਲਤੀ ਇਹ ਹੋ ਸਕਦੀ ਕਿ ਕਦੇ ਅਲਾਰਮ ਗਲਤੀ ਨਾਲ ਵੱਜ ਜਾਊਗਾ ਪਰ ਉਹ ਸਟਿਲ ਬੈਟਰ ਹੈ ਪ੍ਰੀਵੈਂਸ਼ਨ ਆਟੋ ਮੈਂ ਆਪ ਉਹੀ ਕਹਿ ਰਿਹਾ ਬਾਤ ਇਹ ਹੈ ਕਿ ਹਾਂਜੀ ਨਹੀਂ ਭਾਈ ਸਾਹਿਬ ਦੇਖੋ ਬੜੀ ਸਿੰਪਲ ਗੱਲ ਹੈ ਕਿੰਨਾ ਸੈਂਸੇਸ਼ਨਲ ਕ੍ਰਾਈਮ ਨਾਲ ਸਮਾਜ ਦੇ ਉੱਤੇ ਅਸਰ ਪੈਂਦਾ ਪੁਲਿਸ ਦੇ ਰਿਸੋਰਸਸ ਸਾਰਾ ਕੰਮ ਛੱਡ ਕੇ ਦਿਨ ਰਾਤ ਸਾਰੀ ਟੀਮ ਲੱਗੀ ਰਹੀ ਹੈ ਸੋ ਉਹਦੇ ਚ ਡੈਫੀਨਿਟਲੀ ਅਸੀਂ ਬੈਂਕ ਨਾਲ ਗੱਲ ਕਰਕੇ ਜੇ ਕੋਈ ਇਹੋ ਜੀ ਗੱਲ ਹੋਏਗੀ ਉਹ ਦੇਖਾਂਗੇ ਪਰ ਉਹ ਬੈਂਕ ਮੈਨੇਜਰ ਕਹਿੰਦਾ ਸੀ ਮੈਂ ਆਪਣੇ ਬਾਰ-ਬਾਰ ਉਹਨੇ ਵੀ ਟੇਕ ਅਪ ਕੀਤਾ ਸੀਗਾ ਇਹ ਲਕੂਨਾ ਹੈਗਾ ਜਿਹੜਾ ਸਾਹਮਣੇ ਆਇਆ ਔਰ ਕਈ ਵਾਰੀ ਕ੍ਰਾਈਮ ਤੋਂ ਬਾਅਦ ਚੀਜ਼ਾਂ ਸਾਹਮਣੇ ਆਉਂਦੀਆਂ ਇਹਨੂੰ ਅਸੀਂ ਜਲਦੀ ਦੁਰਸਤ ਕਰਾਉਣ ਦੀ ਕੋਸ਼ਿਸ਼ ਕਰਾਂਗੇ ਕਿਉਂਕਿ ਬੈਂਕ ਸਾਡੇ ਅੰਡਰ ਤਾਂ ਹੈ ਨਹੀਂ ਬਟ ਆਈ ਵਿਲ ਡੂ ਮਾਈ ਬੈਸਟ ਉਹ ਬਣਾ ਲਈ ਹੋਈ ਹੈ ਥਾਣੇ ਵਾਲਿਆਂ ਨੂੰ ਪਤਾ ਹੀ ਹੈ ਤਕਰੀਬਨ ਸਾਰੇ ਕਿਉਂਕਿ ਅਸੀਂ ਰੈਗੂਲਰਲੀ ਪੀਸੀਆਰ ਤੇ ਥਾਣੇ ਦੀਆਂ ਪੈਟਰੋਲਿੰਗ ਪਾਰਟੀ ਡਿਊਟੀ ਅਫਸਰ ਚੈੱਕ ਕਰਦੇ ਰਹਿੰਦੇ ਬੈਂਕਾਂ ਨੂੰ ਹਰੀ ਕੋਜੀ ਘਟਾ ਦੇ ਵਿੱਚ 80 ਘਟੇ ਵਜੋਂ ਕਿ ਰਕਾਰ ਕਰ ਦਿੱਤਾ ਗਿਆ ਤਾਂ 5 ਲੱਖ ਦੀ ਰਕਮ ਘਟ ਹੈ ਕੀ ਇਹਨਾਂ ਨੇ ਜੱਗਤਾਂ ਕਿਤੇ ਨਹੀਂ ਚਾੜ ਦਿੱਤੀਆਂ ਦੇਖੋ ਹੁਣ ਵੀ ਜਿਹੜੀ ਆਈ ਸੀ ਬੜੇ ਪਰਚੂਨ ਤੋਂ ਕਿਸੇ ਨੂੰ ਆਪਣੇ ਰਿਸ਼ਤੇਦਾਰ ਨੂੰ ਫੜਾਤੀ ਤੇ ਉਥੇ ਰੱਖਦੇ ਕੁਝ ਬੰਦੇ ਇੱਕ ਤੋਂ ਮਿਸਿੰਗ ਨੇ ਉਹਨਾਂ ਚ ਮਤਲਬ ਕਰਦਿਆਂ ਚੋਈ ਉਹ ਮਿਲ ਜਾਣਗੇ ਨਹੀਂ ਨਹੀਂ ਸਾਰਿਆਂ ਦੀ ਗ੍ਰਿਫਤਾਰੀ ਜਿਹੜੀ ਹੈ ਜੀ ਇੱਥੇ ਕੀਤੀ ਗਈ ਹੈ ਭਾਈ ਮਨ ਸਿੰਘ ਰੋਡ ਦੇ ਖੇਤਰ ਦੇ ਵਿੱਚ ਹਾਂਜੀ ਥੋੜੀ ਦੇਰ ਪਹਿਲਾਂ ਇੱਕ ਇਹਨਾਂ ਨੇ ਉੱਥੇ ਕਿਸੇ ਬਾਗ ਦੇ ਵਿੱਚ ਰੁਕੇ ਐ ਉੱਥੇ ਥੋੜਾ ਬਹੁਤਾ ਪੈਸੇ ਵੰਡੇ ਆ ਆਪਣੀ ਗੱਲਬਾਤ ਕੀਤੀ ਫਿਰ ਉਹ ਤੋਂ ਘਰ ਜਾ ਕੇ ਕੱਪੜੇ ਬਦਲੇ ਐ ਅਹ ਤੇ ਸੀਸੀਟੀਵੀ ਵੀ ਇੱਕ ਅਲੱਗ ਚੀਜ਼ ਐ ਟੈਕਨੀਕਲ ਔਰ ਬੇਸਿਕਲੀ ਇਹ ਜਿਹੜੀ ਹਾਰਡ ਇੰਟੈਲੀਜੈਂਸ ਐ ਹਿਊਮਨ ਇਨਪੁੱਟ ਵੀ ਬਹੁਤ ਪੁਲਿਸ ਨੇ ਅੱਛਾ ਯੂਜ਼ ਕੀਤਾ ਮੈਂ ਤੁਹਾਨੂੰ ਦੱਸਿਆ ਸਾਡੇ ਉਹਨਾਂ ਦੀ ਟੀਮ ਨੇ ਜਿਹੜੀ ਬੀ ਡਿਵੀਜ਼ਨ ਦੀ ਹੈ ਕਨਸਟੇਬਲ ਤੋਂ ਲੈ ਕੇ ਐਸੇ ਹੀ ਦੋ ਤਿੰਨ ਜਣਿਆਂ ਨੇ ਬਹੁਤ ਅੱਛਾ ਕੰਮ ਕੀਤਾ ਪ੍ਰੋਫੈਸ਼ਨਲ ਜਿਸ ਤਰ੍ਹਾਂ ਕਿ ਹਿਊਮਨ ਇੰਟ ਨੂੰ ਵੀ ਹਿਊਮਨ ਇੰਟੈਲੀਜੈਂਸ ਨੂੰ ਡਵੈਲਪ ਕਰਕੇ ਵੀ ਬਹੁਤ ਇਹਦੇ 'ਚ ਕਾਮਯਾਬੀ ਹੋਈ ਨਯਾਇਜਾ ਜੀ ਵੈਪਨ ਤੋਂ ਚੈੱਕ ਕਰ ਰਹੇ ਹੁਣ ਕਿੱਥੋਂ ਲੈ ਕੇ ਆਇਆ ਉਹਨੂੰ ਵੀ ਫੜਾਂਗੇ ਇੱਕ ਨਹੀਂ ਕਿ ਸਰ ਕਿੱਥੋਂ ਲੈ ਕੇ ਆਇਆ ਉਹ ਦੱਸ ਰਹੇ ਮਤਰਾ ਇਹ ਤਾਂ ਬਹੁਤ ਟੂ अर्ਲੀ ਹੈ ਆਪਾਂ ਤਾਂ ਪਹਿਲਾਂ ਬੇਸਿਕਲੀ ਹੁਣ ਰਿਕਵਰੀ ਵੱਲ ਪਏ ਹੋਏ ਆ ਆਪਾਂ ਵੈਪਨ ਮਿਲ ਗਏ ਆਪਾਂ ਨੂੰ ਵਹੀਕਲ ਮਿਲ ਗਿਆ ਸਾਰਾ ਕੰਮ ਕੰਪਲੀਟ ਹੋ ਗਿਆ ਦੇਖੋ ਪੈਸਾ ਇਹ ਤਾਂ ਮਾਈਂਡ ਸੈਟ ਔਰ ਮੈਂਸਰੀਆ ਦੇਖਣਾ ਪਏਗਾ ਕਿ ਬੰਦੇ ਦਾ ਕ੍ਰਿਮੀਨਲ ਇੰਟੈਂਸ਼ਨ ਉਸ ਟਾਈਮ ਤੇ ਕੀ ਸੀਗੀ ਉਹ ਆਪਾਂ ਆਈ ਕਾਂਟ ਸੇ ਜਦੋਂ ਬੰਦਾ ਸਾਹਮਣੇ ਆਏਗਾ ਇਨਵੈਸਟੀਗੇਸ਼ਨ ਚ ਦੱਸੇਗਾ ਆਪਣਾ ਪੱਖ ਉਹਦੇ ਮੁਤਾਬਕ ਹੀ ਕਾਰਵਾਈ ਹੋਏਗੀ